ਅੱਜ ਚੌਥਾ ਸੰਮਨ ਸੀ ਅੱਜ 14 ਤਰੀਕ ਹੈ ਅਬ ਪਤਾ ਲੱਗਿਆ ਕਿ ਅੱਜ ਉਹ ਫੇਰ ਨਹੀਂ ਆ ਗਏ ਕਮਾਲ ਦੀ ਗੱਲ ਹੈ ਕਦੇ ਇਲੈਕਸ਼ਨ ਦਾ ਬਹਾਨਾ ਕਦੇ ਵਿਪਾਸਨਾ ਦਾ ਬਹਾਨਾ ਕਿ ਮੈਨੂੰ ਇਕਾਂਤਵਾਸ ਦੀ ਲੋੜ ਹੈ ਕਦੇ ਹੁਣ ਅੱਜ ਗੋਆ ਚਲੇ ਗਏ ਔਰ ਗੋਆ ਵੀ ਗਏ ਆ ਪੰਜਾਬ ਦੇ ਖਰਚੇ ਤੇ ਸਾਡਾ ਆਪ ਦਾ ਹੀ ਉਹਨਾਂ ਨੂੰ ਟੂਰ ਗਾਈਡ ਕਹਿ ਲਓ ਕੰਡਕਟਰ ਕਹਿ ਲਓ ਇੱਕ ਚ ਨਹੀਂ ਹੋਣਾ ਚਾਹੀਦਾ ਭਗਵੰਤ ਮਾਨ ਦੇ ਖਿਲਾਫ ਵੀ ਕਿ ਜੇ ਇਸ ਤਰ੍ਹਾਂ ਤਰੀਕ ਹੁੰਦੀ ਹੈ ਉਹ ਲੋ ਵਿਚਾਂ ਦੀ ਸਹਿਤ ਚਲੇ ਕਿ ਪੰਜਾਬੀ ਆ ਗਏ ਔਰ ਉਹ ਪਾਸਨਾ ਉਹਨਾਂ ਨੇ ਤਾਂ ਹੱਥ ਕੀਤੀ ਮੈਨੂੰ ਲੱਗਦਾ ਪੰਜਾਬ ਪੁਲਿਸ ਜਿਹੜੇ ਹੱਥ ਬੰਦਾ ਲਾ ਸਕੇ ਲਾ ਚੁੱਕਿਆ ਸੀ ਉੱਥੇ ਲਾਤਾ ਸੀ ਉਹਨਾਂ ਨੇ ਉਹ ਪਾਸਨਾ ਵਧਾ ਗਾ ਸੱਚੀ ਕਾਲ ਦੀ ਸਾਰਿਆਂ ਨੂੰ ਦੇਖੋ ਜੀ ਦੇਸ਼ ਦੁਨੀਆ 'ਚ ਦੋ ਕਾਨੂੰਨ ਨਹੀਂ ਕਾਨੂੰਨ ਸਭ ਲਈ ਬਰਾਬਰ ਨੇ ਔਰ ਕੋਈ ਕਾਨੂੰਨ ਦੇ ਉੱਤੋਂ ਦੀ ਨਹੀਂ ਚਾਹੇ ਉਹ ਕਿੱਡਾ ਵੱਡਾ ਲੀਡਰ ਹੋਵੇ ਚਾਹੇ ਮੁੱਖ ਮੰਤਰੀ ਹੋਵੇ ਚਾਹੇ ਪ੍ਰਧਾਨ ਮੰਤਰੀ ਹੋਵੇ ਮਗਰ ਇੱਕ ਗੱਲ ਵੇਖਣ ਨੂੰ ਮਿਲ ਰਹੀ ਹੈ ਕਿ ਕਿਵੇਂ ਜਿਹੜੇ ਤਾਕਤਵਰ ਲੀਡਰ ਨੇ ਜਾਂ ਜਿਹੜੇ ਪੋਜੀਸ਼ਨ ਆਫ ਪਾਵਰ 'ਚ ਬੈਠੇ ਆ ਉਹ ਸਮਝਦੇ ਆ ਉਹਨਾਂ ਲਈ ਕਾਨੂੰਨ ਕੁਛ ਨਹੀਂ ਇਹੀ ਕਾਰਨ ਹੈ ਕਿ ਜਦੋਂ ਕੋਈ ਸੇ ਆਪੋਜੀਸ਼ਨ ਪਾਰਟੀ ਦੇ ਪੰਜਾਬ ਨੂੰ ਸੰਭਨ ਜਾਰੀ ਹੁੰਦੇ ਆ ਮੈਨੂੰ ਉਹ ਕਿੰਨੀ ਵਾਰੀ ਮੈਂ ਤਾਂ 7 ਵਾਰੀ ਤੇ ਉਹ 6 ਵਾਰੀ ਪੇਸ਼ ਹੋ ਗਿਆ ਕੇਜਰੀয়াল ਸਾਹਿਬ ਨੂੰ ਵੀ ਲਿੱਕਰ ਕੋਟਾਲੇ 'ਚ ਸ਼ਰਾਬ ਕੋਟਾਲੇ 'ਚ ਜਿਹੜਾ ਕੋਈ ਹਜ਼ਾਰਾਂ ਕਰੋੜ ਦਾ ਕੋਟਾਲਾ ਦਿੱਲੀ ਦਾ ਤੇ ਪੰਜਾਬ ਦਾ ਦੱਸਿਆ ਜਾਂਦਾ ਉਹਦੇ 'ਚ ਸਮਨ ਜਾ ਰਹੀ ਹੋਰੇ ਅੱਜ ਚੌਥਾ ਸਮਨ ਸੀ ਅਜ 18 ਤਰੀਕ ਹੈ ਔਰ ਪਤਾ ਲੱਗਿਆ ਕਿ ਅੱਜ ਉਹ ਫੇਰ ਨਹੀਂ ਜਾ ਰਹੇ ਕਮਾਲ ਦੀ ਗੱਲ ਹੈ ਕਦੇ ਇਲੈਕਸ਼ਨ ਦਾ ਬਾਹਾਨਾ ਕਦੇ ਵਿਪਾਸਨਾ ਦਾ ਬਾਹਾਨਾ ਕਿ ਮੈਨੂੰ ਇਕਾਂਤਵਾਸ ਦੀ ਲੋੜ ਹੈ ਕਦੇ ਹੁਣ ਅੱਜ ਗੋਆ ਚਲੇ ਗਏ ਔਰ ਗੋਆ ਵੀ ਗਿਆ ਪੰਜਾਬ ਦੇ ਖਰਚੇ ਤੇ ਸਾਡਾ ਆਪ ਦਾ ਹੀ ਉਹਨਾਂ ਨੂੰ ਟੂਰ ਗਾਈਡ ਕਹਿ ਲੋ ਕੰਡਕਟਰ ਕਹਿ ਲੋ ਜਾਂ ਜਿਵੇਂ 에어로 ਹਸਟਸ ਹੁੰਦੀ ਹੈ ਨਾ ਉਹ ਤਰਾ ਮੇਲ ਸਟੂਰਡ ਕਹਿੰਦੇ ਹੁਣ اٹੈਂਡੈਂਟ ਕਹਿੰਦੇ ਆ ਉਹ ਸਾਡੇ ਵਾਲਾ ਮੁੱਖ ਮੰਤਰੀ ਉਹਨਾਂ ਨੂੰ ਲੈ ਕੇ ਗਿਆ ਮੈਂ ਪੁੱਛਣਾ ਚਾਹੁੰਦਾ ਕਿ ਇਹ ਜਹਿਜਾ ਇਹ ਆ ਇਹ ਆਰ ਦੇ ਅਭਾਵ ਦਾ ਲਾਅ ਕਿ ਐਕਸ਼ਨ ਨਹੀਂ ਹੋਣਾ ਚਾਹੀਦਾ ਭਗਵੰਤ ਮਾਨ ਦੇ ਖਿਲਾਫ ਵੀ ਕਿ ਜੇ ਇਸ ਤਰ੍ਹਾਂ ਦੀ ਤਰੀਕ ਹੁੰਦੀ ਆ ਹੁਣ ਉਹ ਵਿਚਾਂ ਦੀ ਸ਼ਹਿਰ ਤੇ ਚਲੇ ਗਏ ਪਹਿਲਾ ਵਿਪਾਸਨਾ ਸੀ ਤੇ ਵਿਪਾਸਨਾ ਵੈਸੇ ਤਾਂ ਬਾਹਰ ਜਾਂਦੇ ਸੀ ਮਗਰ ਪਿਛਲੀ ਵਾਰੀ ਡਰ ਸੀ ਕਿ ਦੂਜੇ ਸਟੇਟ ਚ ਜਾਵਾਂਗੇ ਬੀਜੇਪੀ ਰੂਲ ਸਟੇਟ ਜਾਵਾਂਗੇ ਸਾਨੂੰ ਫੜ ਨਾ ਲੈਣ ਤੇ ਪੰਜਾਬ ਚ ਆ ਗਈ ਔਰ ਵਿਪਾਸਨਾ ਉਹਨਾਂ ਨੇ ਤਾਂ ਘੱਟ ਕੀਤੀ ਮੈਨੂੰ ਲੱਗਦਾ ਪੰਜਾਬ ਪੁਲਿਸ ਜਿਹੜੇ ਹੱਥ ਬੰਦਾ ਲਾ ਸਕਿਆ ਲਾ ਚੁੱਕਿਆ ਸੀ ਉੱਥੇ ਲਾਤਾ ਸੀ ਉਹਨਾਂ ਨੇ ਵਿਪਾਸਨਾ ਵੱਧ ਕਰ ਲਈ ਮਗਰ ਚਲੋ ਵੀ ਐਜ਼ ਇਟ ਮੇ ਬੀ ਅੱਜ ਹਾਲਾਤ ਕੀ ਨੇ ਕਿ ਪੰਜਾਬ ਦੇ ਖਰਚੇ ਤੇ ਹਜੇ ਸੋ ਤੋਂ ਵੱਧ ਕਰੋੜ ਰੁਪਈਆ ਸਾਲਾਨਾ ਖਰਚ ਹੋ ਰਿਹਾ ਜਹਾਜ਼ ਤੇ ਕਿਨੂੰ ਦਿੱਲੀ ਦੇ ਮੁੱਖ ਮੰਤਰੀ ਨੂੰ ਘਮਾਉਣ ਲਈ ਕਦੇ ਇਤਿਹਾਸ 'ਚ ਇਹ ਕਦੇ ਵੇਖਣ ਨੂੰ ਨਹੀਂ ਮਿਲਿਆ ਕਿ ਇੱਕ ਸੂਬੇ ਦਾ ਮੁੱਖ ਮੰਤਰੀ ਦੂਜੇ ਸੂਬੇ ਦੇ ਮੁੱਖ ਮੰਤਰੀ ਨੂੰ ਪਹਿਲਾਂ ਤਾਂ ਉਦਘਾਟਨ ਹਰ ਚੀਜ਼ ਦਾ ਕਰਾਵੇ ਫਿਰ ਉਸ ਨੂੰ ਝੂਟੇ ਦਿਵਾਵੇ ਜਹਾਜ਼ 'ਤੇ ਜਿਹੜਾ ਕੰਮ ਖਰਚਾ ਪੰਜਾਬ ਦੇ ਲੋਕ ਚਲਦੇ ਇਹ ਕਦੇ ਇਤਿਹਾਸ 'ਚ ਪਹਿਲੀ ਵਾਰੀ ਨਹੀਂ ਹੋਇਆ ਜਿਵੇਂ ਕਿ ਮੁੱਖ ਮੰਤਰੀ ਨੇ ਜਾਜਵਰਤਨਾ ਤੇ ਆਪ ਦੇ ਖਰਚੇ ਤੇ ਵਰਤੇ ਸਾਨੂੰ ਕੋਈ ਨਹੀਂ ਮਗਰ ਵਾਈ ਸ਼ੁਡ ਪੰਜਾਬ ਪੇ ਪੰਜਾਬ ਦੇ ਲੋਕ ਕੀ ਕਿਉਂ ਪੇ ਕਰਨ ਜਦ ਕਿ ਪੰਜਾਬ ਤੇ 60-65 ਹਜ਼ਾਰ ਕਰੋੜ ਰੁਪਏ ਦਾ ਕਰਜ਼ਾ ਮੌਜੂਦਾ ਆਮ ਆਦਮੀ ਪਾਰਟੀ ਸਰਕਾਰ ਨੇ ਨਵਾਂ ਲੈ ਲਿਆ ਡੇਢ ਦੋ ਸਾਲਾਂ ਚ ਆ ਹੁਣ ਨਵੇਂ ਸਾਲ ਚ ਵੀ 2500 ਕਰੋੜ ਦਾ ਨਵਾਂ ਕਰਜ਼ਾ ਲੈ ਲਿਆ ਭਾਈ ਤੁਸੀਂ ਟੀਏ ਡੀਏ ਤਾਂ ਦਿੰਦੇ ਨਹੀਂ ਮੁਲਾਜ਼ਮ ਨੂੰ ਕੱਚਿਆਂ ਤੋਂ ਪੱਕੇ ਕਰਦੇ ਨਹੀਂ ਉਹ ਆਪਦੀਆਂ ਮੰਗਾਂ ਨੂੰ ਲੈ ਕੇ ਰੋਜ਼ ਸੜਕਾਂ ਤੇ ਚੜੇ ਆ ਉਹ ਸੁਣਦੇ ਨਹੀਂ ਤਨਖਾਹਾਂ ਤੁਸੀਂ ਲੇਟ ਦਉਂ ਡਵੈਲਪਮੈਂਟ ਤੁਸੀਂ ਬੰਦ ਕਰਦੇ ਹੋ ਬਿਜਲੀ ਦੇ ਬਿੱਲ ਅੱਜ ਇੰਡਸਟਰੀ ਨੂੰ ਸਭ ਤੋਂ ਮਹਿੰਗੇ ਮਿਲ ਰਹੇ ਆ ਮੁੱਦੇ ਬੜੇ ਨੇ ਅੱਜ ਮਲਾਜ਼ਮ ਦੇ ਕਿਸਾਨੀ ਦੇ ਫੁੱਦਕੁਸ਼ੀਆਂ ਦੇ ਕਿਸਾਨਾਂ ਨੂੰ ਉਹਨਾਂ ਨੂੰ ਜੋ ਬਣਦਾ ਉਹਨਾਂ ਦਾ ਤੁਸੀਂ ਵਾਅਦਾ ਕੀਤਾ ਸੀਗਾ ਕਿ ਅਸੀਂ ਉਹਨਾਂ ਨੂੰ ਜੇ ਕੋਈ ਖੁਦਕੁਸ਼ੀ ਪਹਿਲਾਂ ਤਾਂ ਕਰੂ ਨਹੀਂ ਮਗਰ ਜੇ ਕਰੂ ਤੇ ਅਸੀਂ ਉਹਦੇ ਪਰਿਵਾਰ ਦੀ ਵਾਫੜਾਂਗੇ ਉਹ ਤੁਸੀਂ ਨਹੀਂ ਫੜਦੇ ਕਿਸਾਨੀ ਨੂੰ ਲਾਈਵਾਂ ਧੰਦਾ ਬਣਾਉਣ ਵਾਸਤੇ ਫਸਲਾਂ ਦੇ ਪੂਰਾ ਸੁਆਮੀਨਾਥਨ ਕਮਿਸ਼ਨ ਦੀ ਤੁਸੀਂ ਕਿਹਾਂ ਸੀ ਰਿਪੋਰਟ ਸੈਂਟਰ ਲਾਗੂ ਕਰੇ ਨਾ ਕਰੇ ਅਸੀਂ ਕਰਾਂਗੇ ਨਾ ਕਿਸਾਨਾਂ ਦੀ ਬਾਹ ਪੜੋ ਨਾ ਖੇਤ ਮਜ਼ਦੂਰ ਦੀ ਪੁੱਛੋ ਨਾ ਵਪਾਰੀ ਨੂੰ ਉਹਦੀ ਬਾਹ ਫੜੋ ਨਾ ਤੁਸੀਂ ਦੁਕਾਨਦਾਰਾਂ ਨੂੰ ਪੁੱਛੋ ਨਾ ਮੁਲਾਜ਼ਮਾਂ ਨੂੰ ਪੁੱਛੋ ਕੀ ਇਨ੍ਹਾਂ ਹਾਲਾਤਾਂ 'ਚ ਕਾਨੂੰਨ ਦੀਆਂ ਧੱਜੀਆਂ ਔਣਾਉਣੀਆਂ ਜਿਸ ਦਿਨ ਪੇਸ਼ੀ ਹੋਵੇ ਉਹ ਦਿਨ ਜਾਜ ਪੰਜਾਬ ਦਾ ਹੋਵੇ ਅਟੈਂਡੈਂਟ ਪੰਜਾਬ ਦਾ ਹੋਵੇ ਟੂਰ ਗਾਈਡ ਪੰਜਾਬ ਦਾ ਮੁੱਖ ਮੰਤਰੀ ਹੋਵੇ ਤੇ ਦਿੱਲੀ ਦੇ ਮੁੱਖ ਮੰਤਰੀ ਨੂੰ ਲੈ ਕੇ ਤੁਸੀਂ ਰੱਖੂ ਚੱਕਰ ਹੋ ਜਾਣੇ ਹੋ ਇਹ ਕਾਨੂੰਨ ਸਭ ਲਈ ਇੱਕ ਹੈ ਕਬਰਾ ਹੋਣਾ ਕਾਨੂੰਨ ਦਾ ਸਾਹਮਣਾ ਕਰੋ ਔਰ ਮੈਂ بار بار ਕਹਿਣਾ ਇਹ ਵਿਨ ਡਿਕਟੇਵ ਪੋਲਿਟਿਕਸ ਦੀ ਇਹ ਗੱਲ ਕਰਦੇ ਆ ਸਭ ਤੋਂ ਵੱਗ ੱਟਕੇ ਛਾਈ ਵਿਨ ਡੈਟਾ ਆਮ ਆਦਮੀ ਪਾਰਟੀ ਦੀ ਸਰਕਾਰ ਆਪ ਕਰਨ ਜਿਸ ਲਈ ਸਾਰੇ ਸੁਚੇਤ ਹੋ ਜੋ ਬਚ ਜੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ